ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਠੀਕ ਆ ਵੀ ਸਾਰਿਆਂ ਦੇ? ਲੋ ਜੀ, ਅੱਜ ਬਾਈ ਵੀਰ ਕੋਲ ਪਹੁੰਚੇ ਵੇ ਆਪਾਂ। ਬਾਈ Kabutar ਉਹਨੇ ਬਾਈ ਨੇ ਸੇਲ ਕਰਨੇ ਆ, ਪੁਰਾਣੇ ਰੱਖੇ ਵੇ ਆ। ਹੁਣ ਚਲੋ ਕੰਮਕਾਰ ਕਰਕੇ ਟਾਈਮ ਨਹੀਂ ਲੱਗਦਾ ਛੱਡਣ ਛੁੱਡਣ ਦਾ, ਠੀਕ ਹੈ ਜੀ, ਤਾਂ ਕਰਕੇ ਆਪਾਂ ਅੱਜ ਵੀਡੀਓ ਬਣਾਉਣ ਆਏ ਵੇ ਆ। ਬਾਕੀ ਜੇ ਕਿਸੇ ਵੀਰ ਨੂੰ ਬਾਈ ਪਸੰਦ ਆਉਂਦੇ ਹੋਏ ਤਾਂ ਦੱਸਿਓ ਜਰੂਰ, ਹਨਾ, ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਕਬੂਤਰਾਂ ਦਾ। ਮਿਲੋ ਬਾਈ ਨੂੰ ਇੱਧਰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਕਿਆ ਹਾਲ ਚਾਲ ਆ?
ਬਹੁਤ ਵਧੀਆ ਵੀਰੇ, ਐਨ ਠੀਕ ਠਾਕ ਆ।
ਹਾਂਜੀ,
ਤੇ ਵੀਰੇ ਆਪਾਂ ਹਨਾ ਤੇ ਪਿੰਡ ਵਿੱਚ ਚਾਚਾ ਹੈ ਤੇ ਪਿੰਡ Kabutar ਰੱਖੇ ਵੇ ਆ। ਤੇ ਵੀਰੇ Kabutar ਇੰਨੇ ਕੁ ਚੰਗੇ ਆ ਹਨਾ। ਤੇ ਵੀਰੇ ਇੱਕ ਤਾਂ ਹੁੰਦੇ ਗਾਰੰਟੀ ਪਾਉਣੇ ਦੀ ਗੱਲ ਆ ਨਾ ਕਿਸੇ ਤੇ ਵੀ ਯਾਰ ਹਾਂ ਬੰਦੇ ਕਿੱਦਾਂ ਦਾ। ਦੇਖੋ ਆਪਾਂ ਤਾਂ ਪਾਉਣੇ ਵੀਡੀਓ YouTube ਤੋਂ, ਸਾਰਿਆਂ ਨੂੰ ਪਤਾ ਨਾ। ਤੇ ਵੀਰੇ ਆਪਣੀ ਹੁੰਦੀ ਹੈ ਗੱਲ ਆਪਾਂ ਗਾਰੰਟੀ, ਇਹ ਆਪਾਂ ਨੇ ਉਹ ਚੀਜ਼ ਤੇ ਮੁੱਕਰਨੇ ਵਾਲੇ ਬੰਦੇ, ਠੀਕ ਆ ਨਾ। ਆਪਾਂ ਨੇ ਜਿਹਨੂੰ ਬੰਦੇ ਨੂੰ ਕੋਈ ਜਾਨਵਰ ਦੇਣਾ ਚੰਗਾ ਦੇਣਾ, ਤੇ ਜੇ ਮੈਂ ਕਹਿੰਦਾ ਵੀ ਜਿਹੜਾ ਖਰੀਦਣਾ ਜਾਨਵਰ ਚੰਗਾ ਖਰੀਦੋ, ਕਿਉਂਕਿ ਜਿਹੜਾ ਕਿ ਆਪਣੇ ਘਰਾਂ ਤੇ ਭੱਜੇ ਨਾ। ਤੇ ਇਹ ਗੱਲ ਦੀ ਗਾਰੰਟੀ ਆਪਾਂ ਇੱਧਰ ਚਾਚਾ ਖੜਾ ਆ, ਦੇਖੋ ਖੁੱਡੇ 'ਚ ਆ ਹੁਣ ਵੀ। ਤੇ ਆਪਾਂ ਨੂੰ ਵੀਰੇ ਪੂਰੀ ਗਾਰੰਟੀ ਆ ਜਾਨਵਰਾਂ ਦੀ। ਤੇ ਉੱਡੇ ਵੇ ਵੀਰੇ ਇਹ ਕਮਾਲਪੁਰ ਪਿੰਡ ਲਾਗੇ ਆ, ਉੱਥੇ ਵੀ ਛੱਡਿਆ ਤਾਂ ਹੈਂ। ਉਹ ਪਿੰਡ ਵਿੱਚ Kabutar ਚਾਚੇ ਦਾ ਸ਼ਾਮ ਟਾਈਮ ਲੋ ਦੀ ਗਰਮੀ ਦੀ ਗੱਲ ਆ ਪੂਰੀ ਦੀ।
ਦੋ ਵਾਰੀ ਫਸਟ ਸੈਕਿੰਡ ਹੋਈ ਆ ਦੋ ਵਾਰੀ।
ਹਾਂ, ਦੋਏ ਵਾਰ ਉਹੀ Kabutar ਲਾਲ ਚੀਨਾ ਜਿੱਤਿਆ, ਚਿੱਟੀਆਂ ਅੱਖਾਂ ਦਾ ਚਾਚੇ ਦਾ।
ਦੋ ਘੰਟੇ ਲਾਤਾ ਘਰ ਪਰ।
ਘਰ ਪਰ ਉੱਡਦਾ ਦੋ ਘੰਟੇ ਤੇ ਬਾਹਰ ਬਾਬੇ ਉਹਨੇ ਜਿਹੜਾ ਰਿਕਾਰਡ ਤੋੜ ਅੜਾਈ ਕਰੀ ਹੈ ਨਾ ਉੱਥੇ, ਤੇ ਹਿੱਲਿਆ ਇੱਕ ਟਾਈਮ ਨਹੀਂ ਲੱਗਿਆ, ਟੀਵੀ ਨਹੀਂ ਲੱਗੀ। ਸ਼ਾਮ ਨੂੰ Kabutar ਫੜ ਕੇ ਲਿਆਂਦਾ ਉਹ। ਤੇ ਨੰਬਰ ਦੋ ਤੇ ਉੱਧਰ ਫੂਲ ਪਿੰਡ ਦਾ, ਹਾਂ ਫੂਲ ਪਿੰਡ, ਫੂਲ ਪਿੰਡ ਬਾਈ Kabutar ਉੱਡਿਆ ਲਾਲ ਚੀਨਾ ਚਿੱਟੀਆਂ ਦਾ। ਫੇਰ ਫੇਰ ਉਹ Kabutar ਬਾਈ ਉੱਥੇ ਐਨ ਵਧੀਆ ਕਬੂਤਰਾਂ ਦੇ ਵਿੱਚ ਉਡਾਰ ਕਰੀ, ਉਹ ਵੀ ਫੇਰ ਵੰਡ ਹੋ ਗਿਆ ਉਹ। ਤੇ ਇਹ ਰਿਕਾਰਡ ਕਰਕੇ ਵੀਰੇ ਆਪਾਂ ਤੁਹਾਨੂੰ ਉਹ ਜਾਨਵਰ ਹੋ ਗਏ ਜਿੱਦਾਂ ਕਿ ਕੰਮਕਾਰ ਭਰਾ ਹਨਾ ਆਪਣਾ ਹੁੰਦਾ ਜਿੱਕਣਾ ਹਨਾ ਬੰਦੇ ਨੇ ਕਰਿਆ ਤੋਰਿਆ ਪਿਆ, ਉਹ ਕੰਮ ਕਰਕੇ ਵੀਰੇ ਟਾਈਮ ਨਹੀਂ ਦੇ ਹੁੰਦਾ, Kabutar ਜ਼ਿਆਦਾ ਹੋ ਜਾਂਦੇ ਆ ਕਿਉਂਕਿ ਬੱਚੇ ਕੱਢੀ ਜਾਂਦੇ ਆ Kabutar. ਤੇ ਵੀਰੇ ਮੈਂ ਗਾਰੰਟੀ ਦੇ ਕੇ ਤੁਹਾਨੂੰ Kabutar ਪਕਾਉਣ ਲੱਗਿਆ, ਤੇ ਜਿਹੜੇ ਵੀਰ ਨੇ ਲੈਣੇ ਆ Kabutar ਹਨਾ, ਤੇ ਜਾਨਵਰ ਤੁਹਾਨੂੰ ਮੈਂ ਚੈੱਕ ਵੀ ਕਰਾਉਣਾ ਕਿਹੜੇ ਆ ਹਨਾ।
ਸ਼ੌਂਕ ਕਰਾ ਦਿਓ ਪਹਿਲਾਂ ਬਾਈ।
ਆਓ ਫਿਰ ਕਰੀਏ ਸ਼ੌਂਕ ਜਾਨਵਰਾਂ ਨਹੀਂ ਚੱਲਦੇ।
ਲਓ ਜੀ, ਹੁਣ ਤੁਹਾਨੂੰ ਕੱਲਾ ਕੱਲਾ ਕਰਕੇ ਆਪਾਂ ਬਾਈ ਸ਼ੌਂਕ ਕਰਾਉਂਦੇ ਆ ਜਾਨਵਰਾਂ ਦਾ, ਠੀਕ ਹੈ ਜੀ। ਜਿਹੜੇ ਵੀਰ ਨੂੰ ਬਾਈ ਪਸੰਦ ਆਉਂਦੇ ਹੋਏ ਤਾਂ ਫੋਨ ਉਹੀ ਵੀਰ ਕਰਿਓ ਆਪਣਾ, ਠੀਕ ਹੈ ਜੀ।
ਪੂਰਾ ਹੰਡਿਆ ਵਾ।
ਦੇਖੋ ਵੀਰੇ ਤੇ ਰੰਗ ਰੂਪ ਤੇ ਕਿੰਨੀ ਤਾਂ ਘੈਂਟ ਹੈ ਹੀ, ਤੇ ਉਡਾਰ ਦੀ ਵੀ ਫੁੱਲ ਗਾਰੰਟੀ ਆ। ਤੇ ਕਰੋ ਚੈੱਕ ਪਹਿਲਾਂ ਜਾਨਵਰ ਨੂੰ, ਤੇ ਅੱਖਾਂ ਦੇਖੋ ਜਾਨਵਰ ਦੀਆਂ,
ਕੰਨਿਆਂ ਪਰ ਉੱਡਦਾ ਇਹ ਵੀ ਦੇਖੋ।
ਦੇਖਾ ਆ ਪੱਲੇ ਆ ਵੀਰੇ ਇਹਦੇ ਬਰਾਬਰ ਪੱਲੇ ਆ ਜਮਾਂ। ਆਹ ਤਾਂ ਝੜੇ ਵੇ ਉਰੇ ਤੇ ਹਨਾ।
ਹੂੰ
ਝਾੜਾ ਪਿਆ ਵਾ, ਝਾੜਾ ਪਿਆ ਵਾ,
ਤੇ ਹੱਥਾਂ 'ਚ ਬਾਈ ਫੜ ਨਹੀਂ ਹੋਇਆ, ਇੰਨਾ ਜ਼ੋਰ ਮਾਰਿਆ Kabutar ਨੇ ਹੱਥਾਂ 'ਚ ਵੀ। ਦੇਖੋ ਵੀਰੇ ਇੱਕ ਤਾਂ ਹੁੰਦਾ ਬੋਲਣ ਦੀ ਲੋੜ ਹੁੰਦੀ ਹੈ ਹਨਾ, ਨਸਲ ਖੁਦ ਬੋਲਣ ਨਹੀਂ ਦਿੰਦੀ ਬੰਦੇ ਨੂੰ, ਨਸਲ ਆਪੇ ਪਤਾ ਲੱਗ ਜਾਂਦੀ ਹੈ।
ਜਾਨ ਆ Kabutar ਚ,
ਇੰਨਾ ਵਧੀਆ ਦੇਖੋ ਜਾਨਵਰ ਆ, ਆ ਪੂੰਛ ਵਿੱਚ ਛਿੰਬ ਵੀ ਆ ਇਹਦੇ, ਸਾਰੇ ਪਿੰਡ ਦਾ ਏਦਾਂ ਛਿੰਬ ਆ।
ਲਾਲ ਚੀਨਾ ਹੈ ਬਾਈ।
ਗਰੰਟਡ Kabutar ਆ ਵੀਰੇ, ਗਰੰਟਡ, ਠੀਕ ਆ, ਕਿਉਂਕਿ ਐਦਾਂ ਦੇ ਜਾਨਵਰ ਮਿਲਦੇ ਨਹੀਂ ਹੈਗੇ ਚੰਗੇ।
ਠੀਕ ਹੈ ਜੀ।
ਆਹ ਪੰਜੇ ਚੈੱਕ ਕਰ ਲਓ ਇਹਦੇ, ਐ ਸੁਰਖ ਪੰਜੇ ਜਮਾਂ ਹੀ। ਆ ਜਾਓ ਫਿਰ।
ਲਓ ਜੀ ਬਾਈ, ਕਰੋ ਦੂਏ ਕਬੂਤਰ ਦਾ ਸ਼ੌਂਕ।
ਲਓ ਜੀ ਵੀਰੇ, ਗਰੰਟੀ ਕਹਿ ਕੇ ਗਰੰਟੀ ਆ।
ਚਿੱਟੀਆਂ ਅੱਖਾਂ ਦਾ
ਤੇ
ਕਬੂਤਰ ਬਾਈ ਵਧੀਆ ਦਵਾਂਗੇ, ਅਸੀਂ ਵੀ ਦੇਖੇ ਹੋਏ ਆ। ਚਲੋ ਕਬੂਤਰ ਉੱਡਦੇ
ਪੱਲੇ ਚੈੱਕ ਕਰੋ ਪਹਿਲਾਂ, ਆਹ ਬਰਾਬਰ ਤਿੰਨ ਗਲੀਆਂ ਤੇ ਨਰਮ ਪੱਲੇ ਦੇਖੋ ਮੁੜਦੇ ਕਿੱਦਾਂ ਮੂਹਰੇ ਤੇ। ਲੈ ਠੀਕ ਆ। ਇੱਕ ਤਾਂ ਬਾਈ ਬੋਲਣ ਦੀ ਲੋੜ ਹੁੰਦੀ ਆਪਾਂ ਨੂੰ, ਕੋਈ ਬੋਲਣ ਦੀ ਲੋੜ ਨਹੀਂ, ਆਪਣੀ ਤਾਂ ਗਰੰਟੀ ਹੋ ਬਸ, ਠੀਕ ਆ।
ਮੈਂ ਕਰ ਲਓ।
ਜਾਨਵਰਾਂ ਕਿੰਨੀ ਤੇ ਆਪਾਂ ਗਰੰਟੀ ਦੇ ਸਕਦੇ ਆ। ਆ ਪੰਜੇ ਦੇਖ ਲਓ, ਸੁਰਖ ਪੰਜੇ ਜਮਾਂ ਹੀ, ਖਿਲਾੜੀ ਬੰਦਾ ਦੱਸ ਦਿੰਦਾ ਏ।
ਨੀਲੀ ਢਾਂਗੀ ਦੇ ਲੱਗੇ।
ਹਾਂ, ਆ ਪੂੰਛ ਮਾ ਛਿੰਬ ਆ ਇਹਦੇ।
ਇਹ ਟਾਂਗੀ ਪਰ ਲੱਗੇ ਹੋਏ ਬਾਈ ਇਹ
ਆਰੇ ਦੀ ਅੱਖ ਚੈੱਕ ਕਰੋ, ਨੀਲੀ ਢਾਂਗੀ ਦੇ ਲੱਗੇ ਹੋਏ ਕਬੂਤਰ ਆ ਇਹ। ਆਹ ਜੀ ਘੁੱਗੀਆਂ ਦੇਖੋ, ਅੱਖ ਦੇਖੋ ਜਾਨਵਰ ਦੀ,
ਇਹਦਾ ਬਾਪ ਜਿੱਤਿਆ,
ਗੁੜ ਗੁੜ ਰੰਗੀ ਹੈ।
ਇਹਦਾ ਹੀ ਬਾਪ ਜਿੱਤਿਆ ਵਾ ਕਮਾਲ ਪਾ।
ਇਹਦਾ ਇਹਦਾ ਬਾਪ ਜਿੱਤਿਆ ਤਾਂ। ਅੱਛਾ ਲਓ ਬਾਈ, ਇਹਦਾ ਬਾਪ ਬਾਪ ਜਿੱਤੇ ਹੋਏ ਆ, ਗਰੰਟੀ ਵਾਲੀ। ਕਬੂਤਰੀ ਦੀ ਅੱਖ ਦੇਖ ਲਓ ਪਹਿਲਾਂ, ਕਰੋ ਸ਼ੌਂਕ,
ਦੋ ਘੰਟੇ ਉੱਡਦਾ ਤਾ ਇਹਦਾ ਬਾਪ।
ਠੀਕ ਆ। ਘਰ ਪਰ ਘੱਟ ਤੇ ਬਾਹਰ ਗਰੰਟੀ। ਪੱਲੇ ਚੈੱਕ ਕਰੋ, ਜਿੱਦਾਂ ਕਿ ਗੁੜ ਦਾ ਰੰਗ ਹੁੰਦਾ ਵੀਰ, ਇੰਨਾ ਪਿਆਰਾ ਰੰਗ ਹੈ ਇਹਦਾ। ਕਬੂਤਰੀ ਸ਼ਾਨਦਾਰ ਬਹੁਤ ਆ।
ਕਬੂਤਰੀ ਹੈ ਜੀ, ਕਬੂਤਰ
ਕਬੂਤਰ।
ਕਬੂਤਰ, ਹਾਂ ਕਬੂਤਰ ਆ ਕਬੂਤਰ।
ਹੈ ਇਹ, ਕਬੂਤਰ ਆ ਕਬੂਤਰ।
ਭੈਣ ਇਹਦੀ ਉਹ ਬੈਠੀ ਚਿੱਟੀਆਂ ਕੰਨੀਆਂ ਅੰਦਰ।
ਅੱਛਾ ਅੱਛਾ,
ਪੂੰਛ ਦਿਖਾ।
ਇਹਦੇ ਭੈਣ ਭਾਈ ਦਵਾਜ ਆ, ਚਿੱਟੀਆਂ ਕੰਨੀਆਂ ਤੇ ਇਹ ਆ ਇੱਕ, ਠੀਕ ਆ। ਜਿਹਨੇ ਵੀ ਲੈਣਾ ਦੱਸਿਓ, ਕਰੋ ਫੋਨ। ਗਾੜਾ ਹੋਵੇ ਉਹ ਕੰਮ ਹਨਾ। ਹਾਂ
ਲਓ ਜੀ, ਕਰੋ ਅਗਲੇ ਕਬੂਤਰ ਦਾ ਸ਼ੌਂਕ ਜੀ।
ਲਓ ਬਈ, ਗਾਨੀ ਵਾਲੇ ਆ ਗਏ ਇੱਧਰ। ਖੱਟੀਆਂ ਅੱਖਾਂ ਦੇਖੋ ਪਹਿਲਾਂ।
ਅੱਖ ਦੇਖ ਇਹਦੀ ਬਾਈ,
ਆਪਾਂ ਵੀਰੇ ਆਪਣਾ ਇਹ ਹੈਗਾ ਮਕਸਦ ਇੱਕ ਤੋਂ ਇੱਕ ਜਾਨਵਰ ਚੰਗਾ ਦਿਖਾਉਣਾ ਤੇ ਵਧੀਆ ਜਾਨਵਰ ਦਿਖਾਉਣਾ ਤੁਹਾਨੂੰ।
ਇਹਦੀ ਗਰਦਨ ਲਾਲ ਆ ਸਾਰੀ ਨਾ, ਗਾਨੀ ਬਣੀ ਵੀ ਆ।
ਗਾਨੀ ਆ, ਲਾਲ ਗਾਨੀ ਵਾਲੇ।
ਹੂੰ, ਪੂਰੀ ਗਾਨੀ ਬਣੀ ਪਈ ਆ ਇਹਦੇ ਗਰਦਨ। ਪੱਲੇ ਦਿਖਾ ਦਿਓ,
ਐਦਾਂ ਦੇ ਕਬੂਤਰ ਜਿੱਤਦੇ ਦੇਖੇ ਬਹੁਤ ਸੀਜ਼ਨ ਗਾਨੀਆਂ।
ਪੱਲੇ ਦਿਖਾ ਦਿਓ ਬਾਈ ਸ਼ੌਂਕ।
ਪੰਜੇ ਬਾਈ ਦੇਖ ਲਓ, ਸੁਰਖ ਪਏ ਜਮਾਂ ਹੀ, ਜਾਮਣੀ ਪੰਜੇ ਜਮਾਂ ਹੀ। ਆ ਪੱਲੇ ਆ, ਪੂਰਾ ਹਵਾ ਚੀਰਨ ਵਾਲੇ ਪਾਰਾ ਵਧੀਆ। ਠੀਕ ਆ ਜੀ, ਇਹ ਹੋ ਗਿਆ ਇੱਕ। ਸੱਤ ਘੰਟੇ ਘਰ ਪਰ ਉਡਾਰ ਜਿਹੜੇ ਦੀ
ਇਹ ਉੜਿਆ ਵਾ ਬਾਈ ਕਰਾਂ ਆਹ ਕਾਲਾ ਚੀਨਾ, ਅੱਖ ਦੇਖੋ ਇਹਦੀ।
ਅੱਖ ਦੇਖੋ, ਕਰੋ ਸ਼ੌਂਕ। ਸੱਤ ਘੰਟੇ ਉਡਾਇਆ ਹੋਇਆ ਵੀਰ ਘਰ ਪਰ, ਬਾਹਰ ਛੱਡਿਆ ਨਹੀਂ ਹਲੇ, ਰਿਜ਼ਲਟ ਬਾਹਰ ਕਿਉਂਕਿ ਹਿੱਲਣ ਵਾਲਾ ਤਾਂ ਹੈ ਉਹ ਨਹੀਂ। ਸੱਤ ਘੰਟੇ ਘਰ ਪਰ ਉਡਾਰ ਹੈ ਇਹਦੀ। ਉਹ ਐ ਬਿਲਕੁਲ ਜਿੱਦਾਂ ਕਿ ਆਪਾਂ ਕੁੱਤੇ ਚੋਂ ਕੱਢ ਕੇ ਉਡਾਉਂਦੇ ਆ।
ਦੋ ਡਾਈਆਂ ਕਰਕੇ ਤੀਲੀ ਡਾਈ ਨੂੰ ਫਿਰ ਹੋ ਜਾਂਦਾ।
ਹਾਂ, ਬਸ ਤਿੰਨ ਕੜਾਈਆਂ 'ਚ ਖੁੱਲ ਜਾਂਦਾ, ਫਿਰ ਕਬੂਤਰ ਆਪੇ ਵੱਜ ਜਾਂਦਾ। ਇਹ ਵੀ ਪੂਰਾ ਜਹਾਲ ਆ, ਦੇਖੋ ਤਿੰਨ ਕੰਨੀਆਂ ਆ ਵੀ ਬਰਾਬਰ ਆ। ਇਹ ਕਾਲਾ ਚੀਨਾ ਕਮੰਡਲਾ ਕਬੂਤਰ ਆ, ਇਹਦੀ ਅੱਖ ਕਮੰਡਲੀ ਜੀ ਆ, ਮੱਧਮ ਜੀ ਅੱਖ, ਅੱਖ ਸਾਫ਼ ਕਰਦਾ ਇਹ, ਠੀਕ ਆ।
ਠੀਕ ਨਾ? ਹਾਂ,
ਤੇ ਆ ਇਹਦੇ ਪੰਜੇ ਆ, ਸੁਰਖ ਪੰਜੇ ਆ ਜਮਾਂ ਹੀ ਇਹਦੇ। ਇਹ ਵੀ ਜਾਮਣੀ ਆ।
ਹਾਂ,
ਇਹ ਵੀ ਸ- ਅਹ
ਕਾਲਾ ਚੀਨੇ। ਲਓ ਜੀ ਬਾਈ,
ਸੱਤ ਘੰਟੇ ਦੀ ਗਾਰੰਟੀ ਇਹਦੀ ਆ ਵੀਰੇ, ਸੱਤ ਘੰਟੇ ਇਹ ਉੱਡ ਕੇ ਆਇਆ ਪਿਆ ਆ, ਘਰੇ ਆਉਂਦਾ ਇਹ, ਨਾਲੇ ਕਬੂਤਰ ਜਾਣੇ ਵਾਲੇ ਨਹੀਂ ਹੈ।
ਇਹ ਵੀ ਬਾਈ ਉੜਿਆ ਵਾ ਕਬੂਤਰ ਇਹ ਘਰੇ।
ਚੀਨਾ ਕਬੂਤਰ ਆ ਵੀਰੇ, ਪੱਲੇ ਦੇਖੋ ਕਿੰਨੇ ਚੌੜੇ ਆ, ਚੌੜੇ ਪੱਲਿਆਂ ਦਾ ਵਾਹ, ਪੂਰੇ ਚੌੜੇ ਪੱਲੇ ਆ। ਵਧੀਆ ਕਾਲਾ ਚੀਨਾ ਕਬੂਤਰ ਆ ਇਹ, ਕਬੂਤਰ ਚੰਗਾ ਹੈ। ਹੱਥ ਵਿੱਚ ਰਾਮ ਕੇ ਤੇ ਕਬੂਤਰ ਬੈਠਾ ਤੇ ਅਡਾਰ ਕੀ ਇੰਨੇ ਇੰਨੇ ਉਹ ਨਹੀਂ ਹੈਗੇ ਸੀਲ, ਅਡਾਰ ਕੀ ਨਹੀਂ ਤੇ ਇਹ ਅਡਾਰ ਕੀ ਤੇ ਕੌੜਾ ਪੂਰੇ ਪੰਜੇ ਇਹਦੇ ਵੀ ਐ ਜਮਾਂ ਹੀ ਗੂੜੇ ਆ ਜਾਮਣੀ। ਉਹ ਜਿਹੜਾ ਮੇਰੇ ਘਰ ਉੜਦਾ ਤਾ ਲਹੂ ਚ ਬਾਈ, ਪੂਰਾ ਉੜਿਆ ਤਾ, ਛਤਰੀ ਪਤੇ ਮੁੜਦਾ ਤਾ, ਦੋ ਵਜੇ ਦਾ ਟਾਈਮ ਦਾ।
ਹੂੰ ਹਾਂ, ਚਿੱਟੀਆਂ ਅੱਖਾਂ ਦਾ ਤਿੰਨ ਵਜੇ ਤਾਰਿਆ ਤਾ ਮੈਂ,
ਹਾਂ, ਅੱਛਾ, ਉਹਨਾਂ ਚੋਂ ਹੈ।
ਘਰਾਂ ਬਾਈ ਪੂਰਾ ਉੜਿਆ ਵਾ ਇਹਦਾ ਭਰਾ ਇਹ ਵੀ, ਮਤਲਬ ਵਧੀਆ ਉੜਿਆ ਵਾ ਘਰਾਂ ਕਬੂਤਰ ਇਹ।
ਹੂੰ
ਤਿੰਨ ਵਜੇ ਤਾਰਿਆ ਤਾ ਮੈਂ। ਇਹ ਘੱਟ ਆਇਆ,
ਕਬੂਤਰ ਲੰਬੇ ਲੰਜੇ ਚੰਗੇ ਆ।
ਹੂੰ ਹੂੰ
ਇਹ ਬਲੱਡ ਇੱਕੋ ਆ, ਘੱਟ ਆਇਆ ਵਾ।
ਇਹ ਰੋਕਣੇ ਵਾਲਾ ਜਾਨਵਰ ਹੈ ਤਾਂ ਇਹਦਾ ਜਾਨਵਰ ਨੂੰ ਬਚੇ ਨੂੰ ਲਾਵੇ।
ਬੈਰੀ ਲੱਗ ਗਈ ਤੇ ਫਿਰ।
ਲਓ ਜੀ ਬਾਈ, ਲਾਲ ਚੀਨਾ ਚਿੱਟੀਆਂ ਦਾ,
ਲਓ ਜੀ ਚਿੱਟੀਆਂ ਏ ਵੀ, ਅੱਖ ਦੇਖੋ ਕਿੰਨੀ ਸਾਫ਼ ਆ, ਦੁੱਧ ਵਰਗੀ ਪਈ ਅੱਖ।
ਇਹਦਾ ਭਾਈ ਉੱਧਰ,
ਇਹਦੇ ਅੱਖ ਦੇ ਨਾਲ ਘੇਰਾ ਜਾਮ, ਜਮਾਂ ਹੀ ਜਾਮ ਕਬੂਤਰ ਆ, ਹਿੱਲਣ ਵਾਲਾ ਹੈ ਉਹ ਨਹੀਂ।
ਇਹਦਾ ਭਾਈ ਉੱਧਰ ਬਸ।
ਅੱਛਾ, ਇਹ ਲਾਲ ਚੀਨਿਆਂ ਚੋਂ ਹੈ।
ਹੂੰ
ਹੂੰ ਇਹ ਬਾਈ ਪਿਓਰ ਕਬੂਤਰ ਆ ਨਸਲਾਂ ਚੋਂ, ਕਿਉਂਕਿ ਜਿਹੜੇ ਘਰ ਦੇ ਲਾਲ ਚੀਨੇ ਆ ਨਾ, ਉਹਨਾਂ ਚੋਂ ਪਿਓਰ ਬਣਿਆ ਪਿਆ ਇਹ, ਕਿਉਂਕਿ ਪਿਓਰ ਕਬੂਤਰ ਦੇ ਵਿੱਚ ਜਿਹੜੇ ਖਿਡਾਰੀ ਉਹਨਾਂ ਨੂੰ ਪਤਾ ਹੀ ਹੁੰਦਾ ਕਿ ਕਿਆ ਕਾਰਨ ਹੋ ਜਾਂਦਾ, ਠੀਕ ਆ ਨਾ। ਇਹ ਵਧੀਆ ਜਾਨਵਰ ਚੰਗਾ ਏ, ਚਿੱਟੀਆਂ ਅੱਖਾਂ ਦਾ ਤੇ ਪੰਜੇ ਦੇਖੋ ਐ ਸੁਰਖ ਪਏ ਇਹਦੇ ਵੀ, ਖੁਸ਼ਕ ਪੰਜੇ ਆ ਜਮਾਂ ਹੀ ਵੀਰੇ, ਦੇਖ ਲਓ ਲੈ, ਬੜਾ ਪਿਆਰਾ ਜਾਨਵਰ ਹੈ ਵੀ, ਪਰ ਬਹੁਤ ਮਲਾਈ ਵਰਗੇ ਐ। ਇਹਦੀ ਇਹ ਚਿੱਟੀਆਂ ਅੱਖਾਂ ਦੇ ਵਿੱਚ ਨਾ ਹਲਕੀ ਜਿਹੀ ਝਲਕ ਵੱਜਦੀ ਆ ਲਾਲੀ ਵਿੱਚ।
ਇਹ ਸ਼ਾਖਾ ਕਬੂਤਰ ਆ। ਇਹ ਛੇ ਘੰਟੇ ਉੜਿਆ,
ਛੇ ਘੰਟੇ ਵੀ।
ਲਓ ਜੀ ਸ਼ਾਖਾ
ਇਹ ਛੇ ਘੰਟੇ।
ਲਓ ਜੀ, ਆ ਗਿਆ ਕਾਲੀਆਂ ਦਾ, ਛੇ ਘੰਟੇ ਇਹਨੇ ਬਣਾਏ ਹੋਏ ਆ। ਇਹ ਵੀ ਘਰਾਂ ਉਡਾਇਆ ਪਿਆ ਇਹ ਵੀ, ਕਿਉਂਕਿ ਵੀਰੇ ਇੱਕ ਤਾਂ ਗੱਲ ਆਪਣੇ ਕੋਲ ਝੂਠ ਇੱਕ ਪਰਸੈਂਟ ਨਹੀਂ, ਇੱਧਰ ਬੰਦਾ ਨਾਲੇ ਖੜਾ, ਜੋ ਦੱਸਦਾ ਆਪਾਂ ਤੁਹਾਨੂੰ ਦੱਸਦੇ ਆ।
ਘਰਾਂ ਉਡਾਇਆ ਵਾ ਬਾਈ ਇਹ ਵੀ,
ਤੇ ਪੱਲੇ ਇੱਧਰ ਕੱਟ ਕੈਂਚੀ ਲਾਈ ਹੋਈ ਆ, ਪੱਲੇ ਬਰਾਬਰ ਆ ਤਿੰਨੇ ਕੰਨੀਆਂ, ਨਰਮ ਪੱਲੇ ਆ ਜਮਾਂ ਹੀ ਲੈ ਮੁੜਨੇ ਵਾਲੇ ਵੀ, ਠੀਕ ਆ। ਲਾਮ
ਮਾਂ ਇਹਦੀ ਜਿੱਤੀ ਵੀ ਤੀ, ਉਹ ਬਿੱਲੀ ਖਾ ਗਈ।
ਅੱਛਾ, ਮਾਂ ਜਿੱਤੀ ਵੀ ਆ, ਠੀਕ ਆ। ਤੇ ਬਾਈ ਪੱਲਿਆਂ ਦੀ ਆਹ ਚੀਜ਼ ਹੁੰਦੀ ਆ, ਪੱਲਿਆਂ ਕੀ ਤੇ ਮਾਰ ਖਾਣੇ ਵਾਲੇ ਜਮਾਂ ਨਹੀਂ ਹੈਗੇ। ਬਾਕੀ ਨਸਲ ਘਰ ਪਰ ਦੇਖੀ ਹੋਈ ਆ, ਉਹ ਲੰਬੇ ਲੰਜੇ ਪੱਲੇ ਆ, ਐਨ ਪੂੰਛ ਦੇ ਬਰਾਬਰ ਲੱਗਦੇ ਪੱਲੇ ਦਾ।
ਬਾਪ ਬੈਠਾ, ਮਾਂ ਇਹਦੀ ਬਿੱਲੀ।
ਕਾਲੀਆਂ ਅੱਖਾਂ।
ਹਾਂ, ਟੇਪਰ ਸਿਰ ਆ ਜਮਾਂ। ਇਹ ਹੋ ਗਿਆ। ਲਓ ਜੀ, ਛੇ ਘੰਟੇ ਛੇ ਘੰਟੇ ਬਾਈ ਇਹ ਉੱਡਿਆ ਹੋਇਆ।
ਇਹ ਬਚਪਨ ਲਾਤੇ ਜਮਾ।
ਇਹ ਹੈ ਕਬੂਤਰ ਆ ਸਾਰੇ ਜਿਹੜੇ ਤੁਹਾਨੂੰ ਦਿਖਾਏ ਆ ਅਸੀਂ ਸਾਰੇ।
ਇਹ ਬਾਈ ਉੜਨੇ ਵਾਲੇ ਐ ਸਾਰੇ,
ਹਾਂ, ਤਾਂ ਢਾਂਗੀ 'ਤੇ ਲੱਗੇ ਹੋਏ ਆ ਵਿੱਚ।
ਲੱਗੇ ਵੇ ਢਾਂਗੀ ਪਰ।
ਹਾਂ,
ਸ਼ੌਂਕ ਕਰ ਲਓ, ਜਿਹੜੇ ਵੀਰ ਨੂੰ ਪਸੰਦ ਆਏ ਬਾਈ ਫੋਨ ਕਰ ਲਿਓ ਆਪਾਂ ਨੂੰ। ਠੀਕ ਹੈ ਜੀ।
ਇਹਦੇ ਵੀ ਵੀਰੇ ਪੰਜੇ ਚੈੱਕ ਕਰਿਓ, ਕਾਲੇ ਪਏ ਆ ਲੈ, ਜਮਾਂ ਹੀ ਜਾਮਣੀ ਗੂੜੇ, ਜਮਾਂ ਹੀ ਗੂੜੇ ਜਾਮਣੀ ਆ।
ਲਾਲ ਚੀਨਾ ਜਾਮਣੀ ਪੰਜੇ ਆ, ਜਾਮਣੀ ਕਬੂਤਰ ਬਾਈ ਚੰਗੇ ਆ। ਹੁਣ ਆਏ ਆ, ਚਲੋ ਆਪਾਂ ਨੂੰ ਤਾਂ ਪਤਾ ਹੁੰਦਾ ਜਿਹੜੇ ਵੀਰ ਦੇ, ਹੁਣ ਆਪਾਂ ਕਿਸੇ ਦੀ ਐਂ ਵੀਡੀਓ ਪਾਉਂਦੇ ਨਹੀਂ ਹੈਗੇ, ਆਪਾਂ ਨੇ ਜਿਹੜੇ ਕਬੂਤਰ ਦੇਖੇ ਹੁੰਦੇ ਆਪਾਂ ਉਹੀ ਵੀਰ ਦੀ ਵੀਡੀਓ ਪਾਈ ਦੀ।
ਜਿੱਦਾਂ ਕਿ ਜਿੱਦਾਂ ਕਿ ਹੂੰ ਹੂੰ ਜਿੱਦਾਂ ਕਿ ਪਾਕਿਸਤਾਨ ਦੇ ਖਿਡਾਰੀਆਂ ਦੇ ਵਿੱਚ ਕਬੂਤਰ ਚਲੋ ਵਧੀਆ ਵਧੀਆ ਹੁੰਦੇ ਹਨਾ, ਉਹਨਾਂ ਦੇ ਕਬੂਤਰਾਂ ਦੇ ਨਾ ਤੁਸੀਂ ਪੰਜੇ ਚੈੱਕ ਕਰਦੇ ਆ ਹਨਾ, ਆਪਾਂ ਸੌ ਚੀਜ਼ ਦੇਖਦਾ ਕਬੂਤਰਬਾਜ਼, ਉਹਨਾਂ ਦੇ ਪੰਜੇ ਵੀਰੇ ਇੱਕ ਦਾ ਐਦਾਂ ਕੀ ਗੂੜੇ ਜਾਮਣੀ ਹੁੰਦੇ, ਦੇਖ ਸਕਦੇ ਤੁਸੀਂ, ਜਿਵੇਂ ਰੰਗ ਚੜਾਇਆ ਹੁੰਦਾ ਐਦਾਂ ਪੰਜੇ ਇਹਦੇ ਆਪਣੇ ਆ, ਇਹ ਖੁਸ਼ਕ ਪਏ ਆ।
ਸਹੀ ਹੈ।
ਤੇ ਜਾਨਵਰ ਵਧੀਆ। ਇਹ ਕਬੂਤਰ ਇਕੱਠੇ ਹੋਏ ਵੇ ਨਾ ਤਾਂ ਚਲੋ ਸਿਰ ਜਾ ਹੋ ਜਾਂਦਾ, ਕਬੂਤਰ ਇੱਕ ਦੂਜੇ ਲੜੀ ਜਾਂਦੇ ਆ।
ਸਾਲੇ ਲੜਦੇ ਆ ਇਹ,
ਉਹ ਲੜਦੇ ਆ।
ਹਾਂ ਹਾਂ ਲੜਦੇ ਪੂਰਾ ਸਾਰੇ ਕਬੂਤਰ ਆ ਇਹ, ਪਰ ਜਾਨਵਰ ਚੰਗਾ ਬਹੁਤ।
ਲੜਦੇ ਆ ਇਹ। ਠੀਕ ਹੈ ਜੀ।
ਛੇ ਘੰਟੇ ਡਾਰ ਇਹ ਬਣਾ ਕੇ ਆਇਆ ਵਾ ਬਾਈ, ਇਹ ਕਾਲਾ ਸਰਾ ਹੈ ਖੱਟੀਆਂ।
ਕਲਸਰਾ ਕਲਸਰਾ।
ਹੂੰ ਇੱਧਰ ਪੂੰਛ ਮਾ ਵੀ ਫੰਗ,
ਹੂੰ, ਕਾਲੇ ਫੰਗ ਆ ਬਾਈ ਪੂੰਛ 'ਚ।
ਇਹਦੇ ਵੀ ਪੰਜੇ ਬਾਈ ਸੇਮ ਉਹੀ ਖੁਸ਼ਕ ਜਮਾਂ ਹੀ ਜਾਮਣੀ, ਪੰਜੇ ਇੱਕੋ ਆ ਸਾਰਿਆਂ ਦੇ, ਕਿਉਂਕਿ ਇੱਕੋ ਬਲੱਡ ਨਾਲ ਘੁਮਾਈ ਵੀ ਸਾਰੇ ਕਬੂਤਰਾਂ ਨੂੰ। ਠੀਕ ਆ।
ਪੱਲੇ ਪੱਲੇ ਦਿਖਾਇਓ। ਠੀਕ ਆ ਜੀ।
ਲਓ ਜੀ ਕਰੋ ਸ਼ੌਕ, ਇੱਕ ਹੋਰ ਚੀਨਾ ਆ ਗਿਆ। ਇਹ ਬਾਈ ਗਾਨੀ ਵਾਲਾ ਚੀਨ, ਗਾਨੀ ਜੀ ਬਣੀ ਵੀ, ਇਹਦੇ ਚਮਕ ਪੈਂਦੀ ਜੰਗਲੀਆਂ ਵਾਂਗੂ, ਕਾਲਾ ਚੀਨਾ ਕਬੂਤਰ ਆਉਂ ਇਹ।
ਕਾਲਾ ਚੀਨਾ,
ਬਾਪ ਸੁੱਖਾ।
ਇਹ ਵੀ ਬਾਈ ਛੇ ਘੰਟੇ ਬਣਾ ਕੇ ਆਇਆ ਹੋਇਆ। ਇਹ ਛੇ ਦਿਨ ਘਰ, ਛੇ ਦਿਨ ਨਾ ਮਤਲਬ ਬਾਹਰ ਰਹਿ ਕੇ ਆਇਆ ਹੋਇਆ ਕਬੂਤਰ, ਘਰੇ ਆ ਕੇ ਪੈਰ ਲਾਏ ਆ, ਮਤਲਬ ਬਾਹਰ ਨਹੀਂ, ਜਾਮ ਆ ਜਮਾਂ ਹੀ ਇਹ ਵੀ।
ਮਤਲਬ ਘਰੇ ਪੈਰ ਲਾਏ ਇਹਨੇ ਦੁਬਾਰੇ ਆ ਕੇ ਬਾਈ। ਬਾਈ ਕਹਿੰਦਾ ਵੀ ਬਾਹਰ ਨਹੀਂ ਕਿਤੇ ਗਿਆ ਕਿਸੇ ਕੋਲ ਵੀ, ਘਰੇ ਆਇਆ।
ਜ਼ਿਆਦਾ ਬੱਚਾ ਤਾਂ ਬੱਚਾ ਤਾਂ ਜ਼ਿਆਦਾ ਹੀ ਜਦ ਤਾਂ ਨਿਆਣਾ ਤਾਂ, ਕਿਉਂਕਿ ਜਦ ਆਇਆ ਸਿੱਧਾ ਉਹਤੇ ਬਾਅਦ ਨਹੀਂ ਫੇਰ ਲਿਆ ਇਹ।
ਬੱਚਾ ਦਾ
ਠੀਕ ਆ।
ਇਹਦੇ ਵੀ ਪੰਜੇ ਪੰਜੇ ਨੋਕ ਵਰਗੇ ਹੀ ਆ ਇਹਦੇ ਵੀ,
ਕਾਲਾ ਚੀਨਾ ਇਹ ਬਾਈ।
ਕਾਲੇ।
ਕਾਲੇ ਸੁਰਖ ਐਨ ਆਹ ਸਾਰੀ ਨੌਂਦਰਾਂ ਕਾਲੀਆਂ, ਨੋਕ ਵੀ ਕਾਲੀ ਆ। ਆਹ ਦੇਖ ਸਕਦੇ ਹੋ
ਹੂੰ,
ਭਾਈ। ਹਜੇ ਉਡਾਇਆ ਨੇ ਦੋ ਘੰਟੇ ਲਵਾ ਕੇ ਰੋਕ ਲਿਆ, ਕਿਉਂਕਿ ਠੰਡ ਬਹੁਤ ਪੈਣ ਲੱਗ ਗਈ ਸੀ, ਜਿਆਦਾ ਬੱਚਾ ਨਿਕਲ ਬੈਰੀ ਪੈਂਦੀ ਸੀ।
ਬੈਰੀ ਪੈਂਦੀ ਹੈ ਨਾ
ਇਹ ਹਲੇ ਇਹ ਵੀ ਵਧੀਆ ਉੱਡੇ ਵੇ ਆ, ਇਹਨਾਂ ਦੇ ਜਿਹੜੇ ਪਿੱਛੇ ਰਿਕਾਰਡ ਉਹ ਵੀ ਵਧੀਆ ਉੱਡੇ ਵੇ ਆ ਇਹ। ਠੀਕ ਆ।
ਇਹ ਬਚਾ ਹਲੇ, ਮਤਲਬ ਦੋ ਕੁ ਘੰਟੇ।
ਮਾਂ ਮਾਂ ਤਾਂ ਬਾਜੀ ਸੁੱਤੀ ਵੀ ਆ, ਮਾਂ ਤਾਂ ਸੱਤ ਵਜੇ ਗਿਰੀ ਵੀ।
ਇਹ ਸੱਤ ਵਜੇ ਇਹਦੀ ਬਸ ਠੀਕ ਆ। ਆਹਦੀ ਪੂੰਛ ਮਾ ਆਹ ਚੀਜ਼ ਦੱਸਦੀ ਆ ਵੀ ਕਾਲੇ ਛਿੰਬਲ ਜਿਹੜੇ ਆ ਲਾਲ ਚੀਨੇ ਵਾ, ਇਹ ਕਬੂਤਰ ਦੀ ਨਿਸ਼ਾਨੀਆਂ ਹੋ ਜਾਂਦੀਆਂ, ਪਤਾ ਲੱਗ ਜਾਂਦਾ ਵੀ ਜਾਨਵਰ ਚੰਗਾ। ਇੱਕ ਰੰਗ ਨਹੀਂ ਇਹਦੇ ਚ, ਕਾਲਾ ਰੰਗ ਵੀ ਆ।
ਇਹਦੇ ਪੈਰ ਪਰ ਡੱਕੇ ਆ ਬਾਈ।
ਹੈਂ ਹਾਂ ਇਹ ਹਾਂ ਮੌਜਾ ਨਾਲ ਹੀ ਬੰਦ ਡੱਕੇ ਹੈਗੇ ਆ, ਨੌਂਦਰ ਤੱਕ ਜਾਂਦੇ ਨੇ ਝਾੜੇ ਫੇ।
ਹੂੰ, ਠੀਕ ਆ।
ਠੀਕ ਇਹ ਹੋ ਗਿਆ ਘਰ ਵਾਲੇ ਲਾਲ ਚੀਨਾਂ ਚੋਂ। ਲਓ ਬਾਈ ਇਹ ਵੀ ਆ ਗਏ ਜਿਹੜੇ ਘਰਾਂ ਛੱਡੇ, ਜਿਹੜਾ ਜਿੱਤਿਆ ਤੁਹਾਨੂੰ ਦੱਸਦਾ ਤਾ ਉਹਨਾਂ ਵਿੱਚੋਂ ਇਹ ਵੀ, ਇਹ ਲਾਲ ਚੀਨਿਆਂ ਚੋਂ ਬਣਿਆ ਹੋਇਆ ਇਹ, ਇਹਦੀਆਂ ਅੱਖਾਂ ਚਿੱਟੀਆਂ।
ਚਿੱਟੀਆਂ ਦਾ।
ਤੇ ਬਾਈ ਇਹਦੇ ਵੀ ਕੱਢਦੇ ਆ, ਸੁਰਖੇ ਵੀ ਕੱਢਦੇ ਆ ਤੇ ਲਾਲ ਸਿਰੇ ਵੀ।
ਇਹ ਲਾਲ ਚੀਨੀ ਕੱਢਦੇ ਆ,
ਹਾਂ ਲਾਲ ਚੀਨੇ ਕਬੂਤਰ ਵੀ ਕੱਢਦੇ ਆ ਚਿੱਟੀਆਂ ਦੇ।
ਲਾਲ ਚੀਨੀ ਕੱਢਦੇ ਆ, ਉਹ ਸੁੱਖੇ ਨੀ ਨਾ ਕੱਢ ਆ ਫਿਰ
ਹੈਂ ਨਹੀਂ ਜਿੱਕਣਾ ਕਬੂਤਰ ਹੀ ਬਦਲਦੇ ਨਾ ਨਾਲ, ਫੇਰ ਫਰਕ ਪੈਂਦਾ,
ਚਿੱਟੇ ਬੱਗੇ ਵੀ ਕੱਢ ਦਿੰਦੇ।
ਰੰਗ ਬਦਲਦੇ ਆ, ਇੱਕ ਰੰਗ ਦੇ ਨਹੀਂ ਕੱਢਦੇ। ਇਹਦੇ ਵੀ ਐਨ ਪੰਜੇ ਪੂਰੇ ਜਾਮਣੀ ਪਏ ਆ, ਦੇਖ ਲਓ।
ਦੱਸਿਓ ਵੀਰ, ਕਿਉਂਕਿ ਜਾਨਵਰ ਚੰਗੇ ਆ ਭਰਾ ਇਹ। ਇੱਕ ਤਾਂ ਗੱਲ ਆਪਾਂ ਨੂੰ ਦੇਖੋ ਗਾਰੰਟੀ ਆ, ਇੱਕ ਤਾਂ ਵੀ ਬੰਦੇ ਨੂੰ ਕਹਿਣ ਦੀ ਲੋੜ ਪੈ, ਸਾਨੂੰ ਕਹਿਣ ਦੀ ਕੋਈ ਲੋੜ ਨਹੀਂ, ਗਾਰੰਟੀ ਦਵਾਂਗੇ ਬੰਦੇ ਨੂੰ, ਕਹਿ ਕੇ ਦਵਾਂਗੇ ਯਾਰ ਜਾਨਵਰ, ਹਰ ਬੰਦਾ ਅੜਾ ਕੇ ਵੀ ਦੇਖੂਗਾ ਬਾਹਰ। ਠੀਕ ਆ, ਹਾਂ।
ਠੀਕ ਹੈ ਜੀ।
ਇਹੀ ਰਹਿ ਗਿਆ ਤਾਂ ਬੱਗਾ ਬਿੱਲਾ।
ਆ ਪਾੜਤੀ ਨਾ ਭੈਣ ਕਬੂਤਰਾਂ ਨੇ।
ਇੱਕ ਦੂਏ ਕੇ ਲੜਦੇ ਰਹਿੰਦੇ ਵਿੱਚ ਤੇ ਕਬੂਤਰ ਸਾਰੇ ਕਬੂਤਰ ਆ ਇਹ, ਕੋਈ ਕਬੂਤਰ ਨਹੀਂ ਆ ਵਿੱਚ, ਸਾਰੇ ਕਬੂਤਰ ਆ ਇਹ।
ਇਹ ਲੜਦੇ ਬਹੁਤ ਆ ਸਾਲੇ। ਹਾਂ,
ਇਹ ਵੀ ਰੋਕ ਲਿਆ ਤਾ ਭੈਣ।
ਇਹ ਰੋਕਿਆ ਹੋਇਆ ਤਾਂ ਵੀ
ਚੱਲ ਹੁਣ ਵਿੱਚ ਛੱਡ ਦੇ ਬਾਈ, ਇੱਕ ਵਾਰ ਮੈਂ ਮਾੜੀ ਨਿਗਾਹ ਜੀ ਮਰਵਾ ਦੇਵਾਂ, ਦੇਖਿਓ ਮਾੜਾ ਜਿਹਾ। ਲਓ ਜੀ ਬਾਈ, ਇੱਕ ਵਾਰ ਤੁਹਾਡੀ ਆਪਾਂ ਫੇਰ ਨਿਗਾਹ ਮਰਾ ਦਿੰਨੇ ਵਿੱਚੇ।
ਨੰਬਰ ਸਕਰੀਨ 'ਤੇ ਲਾ ਦੇਣਾ।
ਆਹ ਦੇਖ ਲਓ ਤੁਸੀਂ, ਇਹ ਆ ਸਾਰੇ ਬੈਠੇ ਆ ਨਾ ਜਾਨਵਰ। ਬਾਕੀ ਬਈ ਜਿਹੜੇ ਵੀਰ ਨੂੰ ਵੀ ਪਸੰਦ ਆਏ ਤਾਂ ਤੁਸੀਂ ਫੋਨ ਕਰ ਲਿਓ, ਠੀਕ ਹੈ ਜੀ। ਆਪਾਂ ਤੁਹਾਨੂੰ ਕੱਲੇ ਕੱਲੇ ਦਾ ਸ਼ੌਂਕ ਕਰਾਤਾ ਕਬੂਤਰ ਦਾ ਹਨਾ, ਠੀਕ ਹੈ ਜੀ। ਜਿਹੜੇ ਵੀਰ ਨੂੰ ਵੀ ਪਸੰਦ ਆਏ ਬਾਈ ਫੋਨ ਕਰ ਲਿਓ, ਨੰਬਰ ਦੇ ਦੇਣਾ ਤੁਹਾਨੂੰ ਆਪਾਂ ਨੇ, ਆਪਣੇ ਨਾਲ ਸੰਪਰਕ ਕਰ ਲਿਓ। ਤੁਹਾਨੂੰ ਫਿਰ ਆਪਾਂ ਨੇ ਬਾਈ ਇਹ ਕਬੂਤਰ ਦੇ ਦੇਣੇ ਹਨਾ। ਕਬੂਤਰ ਬਾਈ ਚੰਗੇ ਆ, ਐਵੇਂ ਤੁਹਾਨੂੰ ਕਹੀਏ ਕਬੂਤਰ ਤਾਂ ਦੇਖੇ ਦਾ ਹੀ ਦੱਸ ਦਿੰਦਾ ਹੁੰਦਾ ਵੀ ਕਬੂਤਰ ਕਿੱਦਾਂ ਦਾ ਹੈ, ਠੀਕ ਹੈ ਜੀ।
ਆੜ ਦਾੜ ਫੋਨ
ਚੰਗੇ ਆ ਤਾਂ ਕਰਕੇ ਫਿਰ ਤੁਸੀਂ ਮੈਨੂੰ ਦੱਸ ਦਿਓ, ਆਪਾਂ ਨੰਬਰ ਦੇ ਦੇਣਾ ਬਾਈ।
ਹਾਂ ਆਉਂਗਾ ਮੈਂ ਯਾਰ, ਮੌਸਮ ਖਰਾਬ ਹੁੰਦਾ।
ਬਾਕੀ ਮਿਲਦੇ ਆ ਫਿਰ ਆਪਾਂ ਕਿਸੇ ਨੈਕਸਟ ਵੀਡੀਓ ਵਿੱਚ। ਧੰਨਵਾਦ ਜੀ ਸਾਰਿਆਂ ਦਾ। ਜਿਹੜੇ ਵੀਰ ਨੇ ਲੈਣੇ ਹੋਏ ਵੀਰੇ ਫੋਨ ਉਹੀ ਕਰਿਓ, ਐਦਾਂ ਫੋਨ ਨਾ ਕਰਿਓ, ਕੋਈ ਨਜਾਇਜ਼ ਤੰਗ ਨਾ ਕਰਿਓ, ਹਰੇਕ ਬੰਦੇ ਦਾ ਕੰਮਕਾਰ ਹੁੰਦਾ ਹੈ, ਠੀਕ ਹੈ ਜੀ। ਫੋਨ ਉਹੀ ਕਰਿਓ ਜਿਹਨੇ ਲੈਣਾ ਹੋਇਆ। ਬਾਕੀ ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ। ਜੇ ਕਿਸੇ ਨੇ ਇਕੱਠੇ ਲੈਣੇ ਹੋਏ ਤਾਂ ਵੀ ਆਪਾਂ ਉਹਨਾਂ ਨਾਲ ਕਰ ਲਾਂਗੇ ਰੇਟ ਹਨਾ, ਠੀਕ ਆ ਜੀ।